ਤੇ ਤੇਜ਼ ਰਫ਼ਤਾਰ ਟ੍ਰੇਨ ਨਾਲ ਟਰੈਕਟਰ ਟਰਾਲੀ ਦੀ ਟੱਕਰ ਹੋਈ ਹੈ, ਜਿਸ ਵਿੱਚ ਟ੍ਰੇਨ ਅਤੇ ਟਰੈਕਟਰ ਟਰਾਲੀ ਦੇ ਪਰਖੱਚੇ ਉੱਡ ਗਏ ਨੇ। ਹਾਲਾਂਕਿ ਇਸ ਦੌਰਾਨ ਗਨੀਮਤ ਰਹੀ ਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੋਵੇਂ ਪਾਸਿਆਂ ਤੋਂ ਵੱਡਾ ਨੁਕਸਾਨ ਹੋਇਆ ਹੈ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਟ੍ਰੇਨ ਦੇ ਡੱਬੇ ਨੂੰ ਨੁਕਸਾਨ ਪਹੁੰਚਿਆ ਹੈ। ਉੱਥੇ ਹੀ ਟਰਾਲੀ ਵੀ ਖੇਰੂੰ ਖੇਰੂੰ ਹੋ ਗਈ ਹੈ। ਤੇ ਜਲੰਧਰ ਦੇ ਆਦਮਪੁਰ 'ਚ ਵੱਡਾ ਰੇਲ ਹਾਦਸਾ ਹੋਇਆ ਹੈ, ਜਿੱਥੇ ਕਿ ਹੁਸ਼ਿਆਰਪੁਰ ਤੋਂ ਫਿਰੋਜ਼ਪੁਰ ਜਾ ਰਹੀ ਰੇਲ ਗੱਡੀ ਪਟੜੀ ਨੇੜੇ ਖੜੀ ਟਰਾਲੀ ਨਾਲ ਟਕਰਾ ਗਈ। ਜੇਕਰ ਟਰਾਲੀ ਪਟੜੀ ਤੇ ਹੁੰਦੀ ਤਾਂ ਹੋਰ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਟਰਾਲੀ ਰੇਲਵੇ ਕਰਮਚਾਰੀਆਂ ਦੇ ਕੁਆਟਰਾਂ ਨੇੜੇ ਖੜੀ ਹੋਈ ਸੀ, ਜਿੱਥੇ ਕਿ ਘਰਾਂ ਦੀ ਮੁਰੰਮਤ ਦਾ ਕੰਮ ਚੱਲ ਰਿਹਾ ਸੀ। ਹਾਲਾਂਕਿ ਟਰਾਲੀ ਦੀ ਟੱਕਰ ਵੀ ਉਸ ਡੱਬੇ ਨਾਲ ਹੋਈ ਜਿਸ 'ਚ ਸਵਾਰੀਆਂ ਬੈਠੀਆਂ ਸਨ, ਪਰ ਗਨੀਮਤ ਰਹੀ ਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ।
ਪਹਿਲੇ ਡੱਬੇ 'ਚ ਲੱਗ ਗਈ ਹੈ ਨਾ। ਹਾਂ, ਠੀਕ ਹੈ। ਬਚਾਅ ਹੋ ਗਿਆ ਉਹਦਾ। ਠੀਕ ਹੈ।
26 ਦਾ 3 ਤੇ 26 ਦਾ 8, 26 ਦਾ 6 ਤੇ 26 ਦਾ 8 ਦੇ ਵਿੱਚ। ਨਹੀਂ ਨਹੀਂ, 26 ਦਾ 6 ਤੇ 8।
ਉਹ ਹੋਇਆ ਟਰਾਲੀ ਟਰੈਕਟਰ ਵੀ ਨਾਲ ਹੀ ਲੱਗਦਾ। ਇਹ ਮੈਨੂੰ ਲੱਗਦਾ ਰੇਲਵੇ ਵਾਲਿਆਂ ਦਾ ਤਾਂ ਨਹੀਂ ਕੰਮ ਚੱਲਦਾ ਇਹਨਾਂ ਦਾ ਹੀ।
ਉਧਰ ਹਾਦਸੇ ਤੋਂ ਬਾਅਦ ਰੇਲ ਗੱਡੀ ਕਾਫੀ ਦੇਰ ਤੱਕ ਹਾਦਸੇ ਵਾਲੀ ਥਾਂ ਤੇ ਖੜੀ ਰਹੀ। ਇਸ ਟੱਕਰ 'ਚ ਟਰੈਕਟਰ ਟਰਾਲੀ ਦੇ ਪਰਖੱਚੇ ਉੱਡ ਗਏ। ਰੇਲਵੇ ਪਟੜੀ ਤੇ ਟਰਾਲੀ ਕਿਸੇ ਦੀ ਅਣਗਹਿਲੀ ਕਾਰਨ ਪਹੁੰਚੀ। ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਰੇਲ ਗੱਡੀ ਅਤੇ ਟਰਾਲੀ ਦੀ ਟੱਕਰ ਦੀ ਖਬਰ ਤੋਂ ਬਾਅਦ ਰੇਲਵੇ ਵਿਭਾਗ 'ਚ ਹੜਕੰਪ ਮਚ ਗਿਆ। ਤੁਰੰਤ ਵੱਡੇ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਦੀ ਗੱਲ ਆਖੀ ਗਈ ਹੈ। ਜਲੰਧਰ ਤੋਂ ਰਾਜੂ ਗੁਪਤਾ, Central Punjab TV.